ਮੈਂ ਐਦੀ ਧੋਗਾ ਫੈਡਰੇਸ਼ਨ ਦਾ ਪ੍ਰਧਾਨ ਹੋਣ ਦੇ ਨਾਤੇ ਪਾਕਿਸਤਾਨ ਫੈਡਰੇਸ਼ਨ ਨੂੰ ਅਪੀਲ ਕਰਦਾ ਹਾਂ ਕਿ ਰਾਜਪੂਤ, ਜੋ ਕਿ ਇੰਟਰਨੈਸ਼ਨਲ ਪਲੇਅਰ ਆ, ਕੈਨੇਡਾ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਸਾਰੇ ਥਾਵਾਂ ਤੇ ਬਹੁਤ ਸਟਾਰ ਪਲੇਅਰ ਖੇਡਦਾ ਆ, ਉਸ ਦੇ ਜੇ ਕੋਈ ਗਲਤੀ ਕੀਤੀ ਆ, ਉਸ ਨੂੰ ਮਾਫ ਕੀਤਾ ਜਾਵੇ ਐਂਡ ਉਸ ਦੇ ਉੱਪਰ ਕੋਈ ਵੀ ਐਕਸ਼ਨ ਨਾ ਲਿਆ ਜਾਵੇ। Ontario federation Pakistan ਦੇ ਪਲੇਅਰਾਂ ਨੂੰ ਬਹੁਤ ਜ਼ਿਆਦਾ ਵੀਜ਼ੇ ਲਵਾ ਕੇ ਇੱਥੇ ਲੈ ਕੇ ਆਉਂਦੀ ਆ। ਅਸੀਂ ਅੱਗੇ ਤੋਂ ਵੀ ਪ੍ਰੋਮਿਸ ਕਰਦੇ ਹਾਂ, ਵੀਜ਼ੇ ਲਵਾ ਕੇ ਇੱਥੇ ਲੈ ਕੇ ਆਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਸੋ ਉਸ ਰਾਜਪੂਤ ਦੇ ਦੇ ਨਾਲ ਕੋਈ ਹੋਰ ਵਧੀਕੀ ਨਹੀਂ ਹੋਣੀ ਚਾਹੀਦੀ, ਉਸ ਨੂੰ ਮਾਫ ਕੀਤਾ ਜਾਵੇ। ਇਹ ਸਾਡੀ Ontario federation ਵੱਲੋਂ ਪਾਕਿਸਤਾਨ ਦੀ ਫੈਡਰੇਸ਼ਨ ਨੂੰ ਅਪੀਲ ਆ ਐਂਡ ਇਸ ਨੂੰ ਮੁੱਦੇ ਰੱਖਣ ਰੱਖਿਆ ਜਾਵੇ। Thank you.
ਆਪਾਂ ਨੂੰ ਪਤਾ ਕਿ ਬਹਿਰੀਨ ਕੱਪ ਹੋਇਆ ਸੀ ਤੇ ਉੱਥੇ ਲਹਿੰਦੇ ਚੜ੍ਹਦੇ ਪੰਜਾਬ ਦੀਆਂ ਦੋ ਟੀਮਾਂ ਖੇਡੀਆਂ ਸੀ ਤੇ ਰਾਜਪੂਤ ਜਿਹੜਾ ਸੀ ਦੂਜੇ ਪੰਜਾਬ ਵੱਲੋਂ ਖੇਡਿਆ ਸੀ ਤੇ ਕੁਝ ਲੋਕਾਂ ਨੇ ਨਾ ਮੀਡੀਆ ਤੇ ਬਹੁਤ ਉਹਦੇ ਬਾਰੇ ਗੱਲਾਂ ਕੀਤੀਆਂ ਨੇ। ਉਹ ਵੇਖੋ ਜੀ, ਪਾਕਿਸਤਾਨ ਦਾ ਸੁਪਰਸਟਾਰ ਆ ਤੇ ਜਿੰਨੇ ਵੀ ਸਾਡੇ ਸਿੱਖ ਭਰਾ ਵਾ, ਉਹੀ Kabaddi ਨੂੰ ਪ੍ਰਮੋਟ ਕਰਦੇ ਆ। ਵੇਖੋ, ਜਦੋਂ ਪਾਕਿਸਤਾਨ ਦੀ ਟੀਮ ਇੱਥੇ ਬਣਦੀ ਹੁੰਦੀ ਸੀ, ਉਹਦੇ ਵਿੱਚ ਵੀ ਇੰਡੀਅਨ ਮੁੰਡੇ ਖੇਡਦੇ ਹੁੰਦੇ ਸੀ। ਠੀਕ ਆ, ਅਸੀਂ ਪਾਕਿਸਤਾਨ ਕਬੱਡੀ ਫੈਡਰੇਸ਼ਨ ਅੱਗੇ ਰਿਕੁਐਸਟ ਕਰਦੇ ਆ, ਆ ਸਾਰੀ Ontario Kabaddi federation ਹੁੰਦੀ ਆ, ਸਾਡਾ ਉਹ ਪਲੇਅਰ ਆ, ਮੈਟਰੋ ਪੰਜਾਬੀ ਸਪੋਰਟਸ ਕਲੱਬ ਖੇਡਦਾ ਵਾ, ਗਰੀਬ ਘਰ ਦਾ ਬੱਚਾ ਵਾ। ਅੱਜ Kabaddi ਵੇਖੋ ਪਾਕਿਸਤਾਨ ਵੀ ਕਰੋੜਾਂ ਤੇ ਪਹੁੰਚ ਗਈ। ਮੈਨੂੰ ਇਸ ਫੈਡਰੇਸ਼ਨ ਦੇ ਨਾਲ, Kabaddi ਦੇ ਨਾਲ ਜੁੜਿਆ ਤੀਹ ਸਾਲ ਹੋ ਗਏ ਆ। ਮੈਂ ਇਹੋ ਹੀ ਕੋਸ਼ਿਸ਼ ਕਰਦਾ ਕਿ ਯਾ ਮੇਰੇ ਮਾਲਕਾ ਵੀ ਮੇਰੇ ਪਾਕਿਸਤਾਨ ਦੀ Kabaddi ਜਿਹੜੀ ਹੈ ਨਾ, ਉਹ ਵੀ ਇਸ ਲੈਵਲ ਤੇ ਆਏ। ਤੇ ਮੈਂ ਅੱਜ ਜਿੰਨੀ ਸਿੱਖ ਕਮਿਊਨਿਟੀ ਆ, Ontario Kabaddi federation ਆ, ਇਹਨਾਂ ਦਾ ਧੰਨਵਾਦ ਕਰਦਾ। ਇਹਨਾਂ ਦੇ ਕਰਕੇ ਸਾਡੇ ਪਾਕਿਸਤਾਨ ਦੀ Kabaddi ਇਸ ਲੈਵਲ ਤੇ ਪਹੁੰਚ ਗਈ ਆ। ਮੈਂ ਇਹ ਕਹਿ ਸਕਦਾ ਕਿ ਇੰਡੀਆ ਦੇ ਲੈਵਲ ਤੇ ਪਹੁੰਚ ਗਈ ਹੈ। ਔਰ ਸਾਡੇ ਪਲੇਅਰ ਇਹ ਇਹ ਭਰਾ ਸਾਡੇ ਮੰਗਾਉਂਦੇ ਆ ਕਿਉਂਕਿ ਬਹੁਤ ਵਧੀਆ ਹੋ ਗਿਆ। ਵਧੀਆ ਇਸੇ ਕਰਕੇ ਹੋਇਆ ਕਿ ਪੈਸਾ ਆ ਗਿਆ। ਸੋ ਮੈਂ ਪਾਕਿਸਤਾਨ ਦੀ ਫੈਡਰੇਸ਼ਨ ਅੱਗੇ ਰਿਕੁਐਸਟ ਕਰਦਾ ਹੱਥ ਜੋੜ ਕੇ ਕਿ ਪਲੀਜ਼ ਜੇ ਉਹਦੇ ਕੋਲ ਗਲਤੀ ਹੋਈ ਆ ਤੇ ਉਹਨੂੰ ਮਾਫੀ ਦਿੱਤੀ ਜਾਏ। ਇੱਕ ਇੰਟਰਨੈਸ਼ਨਲ ਉਹ ਪਲੇਅਰ ਆ ਪੂਰੀ ਵਰਲਡ ਦਾ, ਸੋ ਉਹਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਗਲਤੀ ਹੋਈ ਆ ਉਹਨੂੰ ਤੁਸੀਂ, ਅਸੀਂ ਹੱਥ ਜੋੜ ਕੇ ਸਾਰੇ ਮਾਫੀ ਮੰਗਦੇ ਹਾਂ।